ਮੇਰਾ ਨਾ ਪਾਲ ਸਿੰਘ ਆ ਜੀ ਹਾਂਜੀ ਮੈਂ ਗਰੰਥੀ ਸਿੰਘ ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਿਹਾ ਬੜੀ ਇਹ ਰਹਿ ਰਿਹਾ ਆ ਜੋ ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਦਾ ਕੋਈ ਗੱਲਬਾਤ ਨਹੀਂ ਉਹ ਜੀ ਤੇ ਮ제 ਦੇ ਨਾਲ ਹੀ ਰਹਿ ਰਿਹਾ ਉਹਦੇ ਲਟਕਾ ਮੇਰਾ ਜਿਹੜਾ ਉਹ ਰਾਜਪੁਰ ਗੱਡੀ ਚਲਾ ਰਿਹਾ ਠੀਕ ਹੈ ਜੀ ਆਜਾ ਮੁੰਡੀ ਨੂੰ ਫੋਨ ਕਰਾ ਇਹ ਰਾਤ 8 ਵਜੇ ਦੇ ਨਾਲ ਬੱਸੀ ਗਈ ਆ ਕਿਦੋਂ ਬੱਸੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਤਿਆ ਕੋਟੇ ਦੇ ਸੱਧਿਆਵਾਸ ਤੇ ਉਹਦੇ ਤੋਂ ਬਾਅਦ ਉਹ ਕੋਟੇ ਤੂਤਰਿਆ ਨਹੀਂ ਫਿਰ ਬਾਕੀ ਮਾਂ ਉਹਦੀ ਥੱਲੇ ਬੈਠੀ ਆ ਭਰਾ ਬੈਠਾ ਪੈਣ ਬੈਠੀ ਆ ਉਹ ਵੇੜੇ ਦੇ ਵਿੱਚ ਆ ਉਹਨਾਂ ਆਖੇ ਪਿਆਲੇ ਉਤਰਿਆ ਨਹੀਂ ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਸਾਕਰ ਗੱਲ ਕਰੀ ਵੀ ਕੋਈ ਡੋਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ ਫਿਰ ਮੈਨੂੰ ਜਦੋਂ ਉਹਨਾਂ ਵੇਖਿਆ ਡੀਕਿਆ ਵਾ ਫਿਰ ਘਰੇ ਦੇ ਹੀ ਆਇਆ ਫਿਰ ਮੈਂ ਸ਼ਹਿਰ ਚਲੇ ਗਿਆ ਮੈਨੂੰ ਪੂਰ ਕੀਤਾ ਫਿਰ ਉਹਦੇ ਦਾਤ ਦਾ ਛੀਨਾ ਕਰਨੀ ਹੈ ਮੈਂ ਉਹਨਾਂ ਨੂੰ ਗੁੱਸੇ ਹੋਏ ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ ਤੇ ਉਹ ਆਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਤਲਹੋਣਾ ਦਾ ਕਰੀਬ ਨੂੰ ਆਉਂਦਾ ਦੇਖਦੇ ਰਹੇ ਪਰ ਲਵ ਦੇ ਲਵ ਦੇ ਫੇਰੀ ਲੱਭਣਾ ਸ਼ੁਰੂ ਕਰਤਾ ਲਵ ਦੇ ਲਵ ਦੇ ਸ਼ੀਰਦੰਤ ਦੇ ਆਮ੍ਰਿਤ ਸਨਵਾਬ ਦਾ ਲੱਭ ਕੇ ਨੂੰ ਕੋਈ ਫੋਨ ਆਇਆ ਕਿੰਨੇ ਕੀਤਾ ਫੋਨ ਮੈਨੂੰ ਨਹੀਂ ਬੋਲ ਕਹਿੰਦੇ ਆ ਨਾ ਵੀ ਬੰਦੇ ਜਿੰਨੇ ਮਾਰਿਆ ਫੋਨ ਕਰਦਾ ਰਿਹਾ ਸੱਤੇ ਮੁੰਡੇ ਨੂੰ ਫੋਨ ਕੀਤਾ ਜਿਹੜੇ ਜਿਹੜਾ ਇਹ ਮਾਰਿਆ ਇਹਦੇ ਫੋਨ ਦੇ ਉੱਤੇ ਕਿਤੇ ਫੋਨ ਆਇਆ ਬਸ ਉਹ ਸੱਤੇ ਚੱਲ ਗਿਆ ਜਦੋਂ ਹੁਣ লাশ ਕਿਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ লাশ ਜਿੰਨਾਂ ਨੇ ਮਾਰਿਆ ਉਹਨਾਂ ਨੇ ਉਹਨਾਂ ਨੇ ਕਿੰਨੇ ਵਜੇ ਫੋਨ ਕੀਤਾ ਉਹਨਾਂ ਨੇ ਪਹਿਲਾਂ ਤੁਹਾਨੂੰ ਕਿੰਨੀ ਕੁ ਜੇ ਫੋਨ ਕੀਤਾ ਮੁੰਡਿਆ ਅਸੀਂ ਮੈਂ ਹੀ ਤੇ ਸਾਹ ਬਹਰਾਂ ਨੂੰ ਸਲਾਹ ਦੇਣ ਦੇ ਵਾਸਤੇ ਗਏ ਆ ਸਾਨੂੰ ਮਗਰੋਂ ਫੋਨ ਕੀਤਾ ਵੀ ਆ ਗੱਲ ਉਹਨਾਂ ਬੰਦੇ ਜਿਹੜੇ ਉਹਨਾਂ ਨੇ 10 ਦਿਸਾਂ ਵੀ ਪਾਣੇ ਬਾਬਾ ਜੀ ਉਹਨਾਂ ਭੰਬਲ ਘੂਸੇ ਦੀ ਪਾ ਛੱਡਿਆ ਜੀ ਇਹਦਾ ਰੋਬਿੰਡ ਹੈ ਮੁੰਡਾ ਇਹ ਉਸ ਜੇਕਰ ਮਰਾ ਇਹਨੂੰ ਛੋੜਨਾ ਇਹਦਾ ਚਿੰਨਾ ਹੈਗੇ ਤੇ ਇਹ ਆਪਣਾ ਦਿয়ালਪੁਰ ਦਾ ਹੈ ਮੁੰਡਾ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਨਾਂ ਨਾਲ ਲੜਾਈ ਝਗੜਾ ਕਰਕੇ ਤੇ ਤਾਂ ਮਟਰ ਕੀਤਾ ਹੈ ਜੀ ਸਰ ਕਿੰਨਾ ਸਮਾਂ ਹੋ ਗਿਆ ਕਤਲ ਹੋਇਨੂੰ ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲਾਈਦਾ ਵੀ ਕਿੰਨਾ ਟਾਈਮ ਹੋਇਆ ਹੈਗਾ ਅੱਜ ਘਰ ਦੇ ਕੌਣ ਕੌਣ ਆ ਰਹੇਗੇ ਤਾਂ ਕੀ ਮਸਲਾ ਸੀ ਕੱਲ੍ਹ ਵਾਸਤੇ ਹੋਇਆ ਹੈ ਜੀ ਠੀਕ ਹੈ ਜੀ ਵੈਪਨਾ ਨਾਲ ਦਿੱਤਾ ਸਰ ਨੂੰ ਹਲੇ ਹੀ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਸਾਡੀ ਫਰੇਂਜ਼ਿਕਸ ਟਾਈਮ ਟੀਮ ਆ ਰਹੀ ਹੈ ਜਿਸ ਵਲੇ ਆਏਗੀ ਤੇ ਫਿਰ ਉਹ ਉਸ ਵਲੇ ਹਿਲਾਈ ਕਰਾ ਕੇ ਉਸ ਵਲੇ ਸਾਰੇ ਕਾਡਰ ਕੀਤੇ ਜਾਣਗੇ ਕਿੰਨੀ ਉਮਰ ਹੈ ਸਾਰੇ ਦੀ ਜਿਹੜੀ ਉਹਨੇ ਕਿ ਸਾਲ ਦੱਸ ਰਿਹਾ ਦੀ ਬੜੀ ਕੀ ਕਾਰਵਾਈ ਕੀਤੀ ਹੈ ਹਾਂਜੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਅਲੇ ਸਾਡੀ ਜਿਹੜੀ ਕੀ ਹੈ ਆਪਣੀ ਟੀਮ ਆ ਰਹੀ ਹੈ ਫੋਰੈਂਸਿਕ ਟਾਈਮ ਉਹਦੇ ਸਾਬ ਦੇ ਨਾਲ ਕੋਈ ਨਹੀਂ ਆਪਾਂ ਇਹ ਲੋਚ ਚਲਾ